ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਡੱਬਵਾਲੀ। ਬਹੁਤ ਚੰਗੀਆਂ ਮੱਝਾਂ ਗਾਵਾਂ ਇੱਥੇ ਪਹੁੰਚੀਆਂ ਹੋਈਆਂ। ਬਹੁਤ ਸੋਹਣੀ, ਬਹੁਤ ਵੱਡੇ ਆਰਡਰ ਦੀ ਗਾਂ ਲੈ ਕੇ ਪਹੁੰਚੇ ਆ ਬਾਈ। ਆਪਾਂ ਗੱਲਬਾਤ ਕਰ ਲੈਂਦੇ ਆ। ਕੀ ਵਧੀਆ ਚੰਗੇ ਆਰਡਰ ਦੀ ਗਾਂ। ਆ ਜਾ।
ਹਾਂ,
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਪਿੰਡ ਵੜਿੰਗ ਜੀ, ਸ੍ਰੀ ਮੁਕਤਸਰ ਸਾਹਿਬ।
ਤੇ ਸੂਈ ਪਈ ਹੈ ਗਾਂ?
ਸੂਈ ਸਵਾਈ, ਤੀਜਾ ਦਿਨ ਸੂਈ ਨੂੰ, ਮਗਰ ਵੱਛੀ।
ਕਿਹੜੇ ਸੂਏ?
ਦੂਜਾ ਸੂਆ ਜੀ।
ਕਿੰਨਾ ਦੁੱਧ ਪਾ ਦੂ ਐਤਕੀ?
ਦੁੱਧ ਜੀ ਇਸ ਟਾਈਮ ਦੁੱਧ ਹੋ ਵੀਹ ਕਿਲੋ ਬੋਲਾ ਹੋਊਗਾ ਜੀ।
ਕੀ ਰੇਟ ਕਰਤਾ?
ਰੇਟ ਇੱਕ ਵੀਹ ਜੀ।
ਨੰਬਰ ਬੋਲ ਦਿਓ।
ਸੱਤਰ ਅੱਠ ਬਹੱਤਰ ਜੀ, ਸਤੱਤਰ ਸੱਤ ਸੌ ਇਕੱਤੀ।
ਹੋਰ ਵੀ ਹੈ ਕੋਈ?
ਇੱਕ ਹੀ ਆ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸ਼ੁਕਰੀਆ। ਬਹੁਤ ਚੰਗੀਆਂ ਮੱਝਾਂ ਗਾਵਾਂ ਇੱਥੇ ਪਹੁੰਚੀਆਂ ਹੋਈਆਂ ਮੰਡੀ ਡੱਬਵਾਲੀ ਤੇ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰਦੇ ਆ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਚੰਗੀਆਂ ਮੱਝਾਂ ਗਾਵਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਬਹੁਤ ਚੰਗੇ ਆਰਡਰ ਵਾਲੀਆਂ, ਬਹੁਤ ਚੰਗੀਆਂ। ਬਾਈ ਕੀ ਰੇਟ ਕਰਤਾ ਵੀਰੇ ਦਾ?
ਹਾਂ, ਸੱਤਰ ਹਜ਼ਾਰ।
ਸੱਤਰ ਹਜ਼ਾਰ। ਬਹੁਤ ਚੰਗੇ ਆਰਡਰ ਦੀਆਂ ਗਾਵਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਆਪਣੀ ਆਹ ਤੋਰੇਗਾ ਮਾੜਾ ਜਿਹਾ,
ਹਾਂਜੀ, ਤੋਰ ਦਿੰਨੇ।
ਤੋਰੀ ਮਾੜਾ, ਵੀਡੀਓ ਬਣਾਈ। ਬਹੁਤ ਚੰਗੇ ਬਹੁਤ ਵਧੀਆ ਗਾਂ, ਥਣ ਲੇਵੇ ਦੀ ਸਾਫ ਬਾਈ ਮੰਡੀ ਡੱਬਵਾਲੀ ਤੇ ਲੈ ਕੇ ਪਹੁੰਚੇ ਹੋਏ ਆ। ਮੋੜ ਲਿਆ ਬਾਈ। ਬਹੁਤ ਹੀ ਵਧੀਆ। ਬਾਕੀ ਗੱਲਬਾਤ ਆਪਾਂ ਕਰ ਲੈਂਦੇ ਆ ਬਾਈ ਨਾਲ। ਬਹੁਤ ਵੱਡੇ ਆਰਡਰ ਬਾਈ ਜੀ। ਆਈ ਉਰਾਂ ਆਈ ਇੱਕ ਮਿੰਟ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੇ ਸ਼ਹਿਰ ਤੋਂ ਆਏ ਹੋ?
ਰਾਜ ਵਾਲਾ ਪਿੰਡ ਹੈ ਜੀ।
ਇਹ ਪਿੰਡ ਆ ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ?
ਮੁਕਤਸਰ ਜ਼ਿਲ੍ਹੇ 'ਚ।
ਕਿਹੜੇ ਸੂਈ ਸੂਈ ਹੋਈ ਆਪਣੀ ਇਹ ਬੈਡ?
ਦੂਜੇ ਸੂਏ ਸੂਈ।
ਸੂਈ ਪਈ ਆ? ਆ ਬੱਚਾ ਇਹਦੇ ਨਾਲ ਹੈ।
ਹਾਂਜੀ, ਸੂਈ ਹੈ। ਹਾਂਜੀ, ਅੱਛੀ ਹੈ ਜੀ।
ਕਿੰਨਾ ਦੁੱਧ ਪਾ ਦੂ ਐਤਕੀ?
ਪੈਂਤੀ ਚਾਲੀ ਕਿਲੋ ਦੁੱਧ ਹੈ।
ਕੀ ਰੇਟ ਕਰਤਾ?
ਡੇਢ ਮੰਗਦੇ ਆ।
ਕਿੱਥੋਂ ਕੁ ਤੱਕ ਦੇ ਦਾਂਗੇ?
ਬਸ ਇੱਕ ਪੰਤਾਲੀ ਅਖੀਰ ਹੈ ਜੀ।
ਤੇ ਨੰਬਰ ਬੋਲ ਦਿਆ।
ਚੁਰਾਨਵੇਂ ਛੇ ਪੰਜਾਹ ਚੁਰੰਜਾ ਛੇ ਸੌ ਅਠੱਤਰ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸ਼ੁਕਰੀਆ। ਕੀਤੀ ਦੂਜੀ ਬਹੁਤ ਚੰਗੀਆਂ ਵਹਿੜਾਂ ਆਪਣੀਆਂ ਆਹ। ਬਹੁਤ ਵਧੀਆ। ਮੰਡੀ ਡੱਬਵਾਲੀ ਤੇ ਰੌਣਕਾਂ ਲੱਗੀਆਂ ਹੋਈਆਂ ਬਾਈ ਜੀ। ਚੰਗੀਆਂ ਗਾਵਾਂ ਵਹਿੜਾਂ ਇੱਥੇ ਪਹੁੰਚਦੀਆਂ।
ਕਹਿ ਜਾਣੇ ਆਓਗੇ?
ਦਿਖਾ ਦਿੰਦੇ ਹਾਂ ਤੁਰ ਫਿਰ ਕੇ ਮੇਲਾ ਤੁਹਾਨੂੰ ਨਿੱਤ ਨਵੀਆਂ ਵੀਡੀਓ ਦੇਖਣ ਲਈ, ਸਾਰੀਆਂ ਮੰਡੀਆਂ ਦਾ ਮੇਲਾ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਬਹੁਤ ਵਧੀਆ ਚੰਗੀਆਂ ਗਾਵਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ, ਬਹੁਤ ਚੰਗੇ ਆਰਡਰ ਦੀ। ਆ ਵੀ ਆਪਣੀ ਆ, ਤੋੜ ਦੇਂਗਾ ਮਾੜੀ ਜੀ? ਬਾਈ ਕੋਲੇ ਨਹੀਂ। ਬਹੁਤ ਚੰਗੀਆਂ, ਬਹੁਤ ਵੱਡੇ ਆਰਡਰ ਦੀਆਂ। ਇਹਨੂੰ ਕਰਦੇ ਆ ਕਲੋਜ਼, ਇਹ ਬੰਦਾ ਠੀਕ ਲਾ। ਬਹੁਤ ਚੰਗੀ ਗਾਂ ਲੈ ਕੇ ਪਹੁੰਚਿਆ ਬਾਈ। ਬਾਈ ਕੀ ਹਾਲ ਆ? ਆਈ ਉਰਾਂ ਆਈ ਮਾੜਾ ਜਿਹਾ।
ਕਿਹੜੇ ਪਿੰਡੋਂ ਪਹੁੰਚੇ ਹੋ?
ਮਲਕਾਣੇ ਤੋਂ ਬਈ।
ਤੇ ਸੂਈ ਹੋਈ ਹੈ ਗਾਂ ਇੱਕ ਸੂਈ?
ਨਹੀਂ ਨਹੀਂ, ਇਹ ਗੱਭਣ ਹੈ।
ਕਿ ਕਿਹੜੇ ਸੂਏ?
ਇਹ ਦੂਜਾ ਸੂਆ।
ਕੀ ਰੇਟ ਕਰਤਾ ਇਹਦਾ?
ਦੋ ਚਾਲੀ।
ਨੰਬਰ ਬੋਲ ਦੇ ਮਾੜਾ।
ਸਤੱਤਰ ਇੱਕ ਸੌ ਚੁਹੱਤਰ ਉਨੱਤੀ ਇੱਕ ਸੌ ਸੱਤਰ।
ਤੋਰੇਗਾ ਮਾੜੀ ਜੀ?
ਹੋਰ ਤਾਂ
ਬਹੁਤ ਚੰਗੀ ਬਾਈ, ਟੌਪ ਦਾ ਨਗੀਨਾ
ਪੰਤਾਲੀ ਲੀਟਰ ਦਾ ਦੁੱਧ ਆ ਪਹਿਲੇ ਸੂਏ।
ਬਾਈ ਗਾਂ ਲੈ ਕੇ ਪਹੁੰਚੇ ਹੋਏ ਆ। ਬਹੁਤ ਹੀ ਵਧੀਆ ਵੱਡੇ ਆਰਡਰ ਦੀ ਮਾਲਕ ਆ।
ਬਹੁਤ ਵੱਡੇ ਫਾਰਮ ਦੀ ਗਾਂ ਹੈ।
ਚਾਲੀ ਪੰਤਾਲੀ ਕਿਲੋ ਬਾਈ
ਪੰਤਾਲੀ ਲੀਟਰ ਦੁੱਧ ਦੀ ਗਰੰਟੀ ਹੈ।
ਚੰਗੇ ਦੁੱਧ ਵਾਲੀ ਬਾਈ ਜੀ, ਜਿਹਨੇ ਕੋਈ ਫਾਰਮ 'ਚ ਰੱਖਣੀ ਆ। ਬਹੁਤ ਵੱਡੇ ਆਰਡਰ ਦੀ। ਹਾਂਜੀ ਬਾਈ ਜੀ, ਕੀ ਆ?
ਪੰਤਾਲੀ ਲੀਟਰ ਦੁੱਧ ਹੈ ਪਹਿਲੇ ਸੂਏ ਦਾ ਵੱਛੀ ਦੇ।
ਅੱਛਾ,
ਫਾਰਮ ਦੀ ਵੱਛੀ ਹੈਗੀ। ਹਜੇ ਮੰਨ ਕੇ ਚੱਲ ਵੀ ਦਸ ਦਿਨ ਗਾਂ ਸੂੰਦੀ ਨਹੀਂ, ਹਫਤਾ ਦਸ ਦਿਨ।
ਐਤਕੀ ਤਾਂ ਹੋਰ ਵੀ ਵੱਧ ਉਮੀਦ ਆ ਹਨਾ,
ਐਤਕੀ ਹੈਗੀ ਤਾਂ ਪਚਵੰਜਾ ਲੀਟਰ ਦੀ, ਆਪਾਂ ਪੰਤਾਲੀ ਦੀ ਗਾਰੰਟੀ ਦੇ ਦੇ।
ਕਹਿ ਕੇ ਦੇਵਾਂਗੇ।
ਹਾਂ, ਤੇਰੇ
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਵਧੀਆ ਟੌਪ ਦੇ ਨਗੀਨੇ ਮੰਡੀ ਡੱਬਵਾਲੀ ਤੇ ਪਹੁੰਚੇ ਹੋਏ ਆ ਤੇ ਸੌਦਾ ਆਪਦਾ ਦੇਖ ਪਰਖ ਕੇ ਕਰਨਾ, ਤਸੱਲੀ ਆਪਣੀ ਆਪ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।